ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਲਓ ਜੀ, ਪਿਛਲੀਆਂ ਵੀਡੀਓਜ਼ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਹਨਾ, ਕਿਚਨ ਟਿਪਸ ਤੁਹਾਨੂੰ ਬਹੁਤ ਪਸੰਦ ਆਈਆਂ, ਪਰ ਅੱਜ ਮੈਂ ਤੁਹਾਨੂੰ ਕਿਚਨ ਟਿਪਸ ਨਹੀਂ ਦੇਣ ਲੱਗੀ ਕਿਉਂਕਿ ਤੁਹਾਨੂੰ ਲੱਗਿਆ ਤਾਂ ਹੋਊਗਾ ਵੀ ਕਿਚਨ 'ਚ ਖੜੀ ਹੈ ਤੇ ਕਿਚਨ ਟਿਪਸ ਅੱਜ ਫਿਰ ਹੋਣਗੀਆਂ। ਅੱਜ ਤੁਹਾਨੂੰ ਕਿਚਨ ਟਿਪਸ ਨਹੀਂ ਦਊਂਗੀ। ਅੱਜ ਆਪਾਂ ਦੁਬਾਰਾ ਤੋਂ ਬਿਊਟੀ ਦੀ ਗੱਲ ਕਰਾਂਗੇ ਕਿਉਂਕਿ ਸਰਦੀਆਂ ਵੱਧ ਰਹੀਆਂ ਤੇ ਸਾਨੂੰ ਫੰਕਸ਼ਨਸ, ਪਾਰਟੀਆਂ ਆਉਣ ਲੱਗ ਗਈਆਂ, ਤਾਂ ਫਿਰ ਇਸ ਕਰਕੇ ਬਿਊਟੀ ਦਾ ਤਾਂ ਜ਼ਰੂਰੀ ਹੈ, ਹਨਾ। ਤਾਂ ਪਹਿਲਾਂ ਤਾਂ ਮੈਂ ਤੁਹਾਨੂੰ ਜਿਹੜੇ ਅੱਜ ਤੁਹਾਨੂੰ ਇਹ ਦਊਂਗੀ ਨਾ remedy, super hit, superb, super ਸੇ ਵੀ ਉੱਪਰ, ਠੀਕ ਹੈ, ਉਹ ਵਾਲੀ ਦਊਂਗੀ। ਇੱਕ ਹਫ਼ਤੇ ਦਾ ਚੈਲੇਂਜ ਹੈ ਪੂਰਾ, ਤੁਸੀਂ ਇੱਕ ਹਫ਼ਤਾ ਲਗਾਤਾਰ ਕਰਨੀ ਹੈ ਡੇਲੀ, ਤੇ ਤੁਸੀਂ ਫਿਰ ਮੈਨੂੰ ਕਮੈਂਟ ਕਰਕੇ ਵਾਪਸ ਦੱਸਣਾ ਹੈ ਵੀ ਕੀ ਆ। ਜਿਵੇਂ ਹਾਈਡਰਾ ਫੇਸ਼ੀਅਲ ਦੇ ਮੈਨੂੰ ਬਹੁਤ ਸਾਰੀ ਫੀਡਬੈਕ ਆ ਗਈ ਕਿ ਬਹੁਤ ਪਸੰਦ ਆਇਆ ਸਾਨੂੰ, ਬਹੁਤ ਵਧੀਆ ਰਿਜ਼ਲਟ ਹੈ। ਜਿਨ੍ਹਾਂ ਦੀ ਸਕਿਨ ਜ਼ਿਆਦਾ ਡਰਾਈ ਹੈ ਤੇ ਹਾਈਡਰਾ ਫੇਸ਼ੀਅਲ ਨੇ ਇਫੈਕਟ ਕੀਤਾ, ਉਹ 15 ਦਿਨ ਬਾਅਦ ਰਿਪੀਟ ਕਰ ਸਕਦੇ ਹੋ ਤੁਸੀਂ, ਕੋਈ ਐਸੀ ਗੱਲ ਨਹੀਂ ਹੈਗੀ ਕਿ ਦੁਬਾਰਾ ਨਹੀਂ ਕਰਨਾ। ਬਸ ਜਿਨ੍ਹਾਂ ਨੂੰ ਨਾਰਮਲ ਸਕਿਨ ਹੈ ਉਹ ਮਤਲਬ ਮਹੀਨੇ ਬਾਅਦ ਜਾਂ 20 ਦਿਨ ਬਾਅਦ ਕਰ ਲਓ, ਤਾਂ ਕਿਉਂਕਿ ਇਹਨਾਂ ਸਾਰੀਆਂ ਨੈਚੁਰਲ ਚੀਜ਼ਾਂ ਹੁੰਦੀਆਂ ਤੇ ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਤੇ ਅੱਜ ਜਿਹੜੀ ਤੁਹਾਨੂੰ ਰੈਮੇਡੀ ਦੇਣੀ ਹੈ, ਬਹੁਤ ਸਾਰੇ ਕਮੈਂਟ ਸੀਗੇ ਕਿ ਸਾਨੂੰ ਬਹੁਤ ਮਤਲਬ ਡਰਾਈ ਹੋ ਗਈ ਜੀ ਸਕਿਨ, ਪਿਗਮੈਂਟੇਸ਼ਨ ਬਹੁਤ ਹੈ, ਇਹ ਵੀ ਹੈ, ਉਹ ਵੀ ਹੈ। ਤੇ ਅੱਜ ਜਿਹੜਾ ਤੁਹਾਨੂੰ ਫੇਸ਼ੀਅਲ ਦਊਂਗੀ ਮੈਂ, ਲਗਾਤਾਰ ਤੁਸੀਂ 7 ਦਿਨ ਕਰਨਾ ਹੈ। ਮਤਲਬ ਕਰ ਤਾਂ ਤੁਸੀਂ ਬਾਅਦ ਚ ਵੀ ਲਓ, ਐ ਨਹੀਂ ਕਿ ਬੰਦ ਕਰ ਦਿਓ, ਪਰ 7 ਦਿਨ ਦਾ ਤਾਂ ਚੈਲੇਂਜ ਹੈ ਕਿ 7 ਦਿਨ ਬਾਅਦ ਤਾਂ ਤੁਹਾਨੂੰ ਇੰਨਾ ਵਧੀਆ ਰਿਜ਼ਲਟ ਆਉਣ ਵਾਲਾ ਹੈ, ਸਕਿਨ ਇੰਨੀ ਸੋਹਣੀ ਹੋ ਜੂਗੀ ਕਿ you will love it, ਠੀਕ ਹੈ। ਸੋ ਇਹਦਾ ਥੋੜਾ ਜਿਹਾ ਪ੍ਰੋਸੈਸ ਜਿਹੜਾ ਹੈਗਾ ਮੈਂ ਪਹਿਲਾਂ ਤਿਆਰ ਕਰ ਲਿਆ ਤਾਂ ਕਿ ਆਪਣੀ ਵੀਡੀਓ ਜਿਹੜੀ ਉਹ ਜ਼ਿਆਦਾ ਲੰਬੀ ਨਾ ਹੋਵੇ। ਤੇ ਆਪਾਂ ਸ਼ੁਰੂ ਕਰਦੇ ਹਾਂ। ਇਹਦੇ ਵਿੱਚ ਤੇ ਸਾਨੂੰ ਨਾ ਜ਼ਿਆਦਾ ਮਟੀਰੀਅਲ ਚੀਜ਼ਾਂ ਨਹੀਂ ਜ਼ਿਆਦਾ ਚਾਹੀਦੀਆਂ, ਸਿਰਫ ਤਿੰਨ ਕੁ ਚੀਜ਼ਾਂ ਚਾਹੀਦੀਆਂ। ਇੱਕ ਚਾਹੀਦੀ ਸਾਨੂੰ ਅਲਸੀ, ਠੀਕ ਹੈ, ਇੱਕ ਸਾਨੂੰ ਚਾਹੀਦੀ ਹੈ ਨਿੰਬੂ, ਠੀਕ, ਤੇ ਇੱਕ ਸਾਨੂੰ ਚਾਹੀਦਾ ਗੁਲਾਬ ਜਲ। ਬਸ ਤਿੰਨ ਚੀਜ਼ਾਂ ਚਾਹੀਦੀਆਂ, ਇਸ ਤੋਂ ਜ਼ਿਆਦਾ ਚੀਜ਼ਾਂ ਦੀ ਸਾਨੂੰ ਜ਼ਰੂਰਤ ਨਹੀਂ। ਤੇ ਆਊਟਪੁੱਟ ਦੇਖਿਓ ਤੁਸੀਂ, ਤੁਹਾਨੂੰ ਪਹਿਲੀ ਵਾਰ 'ਚ ਹੀ ਨਜ਼ਾਰਾ ਆ ਜਾਊਗਾ, ਠੀਕ ਹੈ। ਲਓ ਕਰਦੇ ਸ਼ੁਰੂ। ਤੇ ਇਹਦੇ ਵਾਸਤੇ ਆਪਾਂ ਨਾ, ਤੁਸੀਂ ਕੀ ਕਰਨਾ ਹੈ, ਨਿੰਬੂ ਛਿਲਕਾ ਲੈਣਾ ਨਿੰਬੂ ਦਾ, ਠੀਕ ਹੈ। ਨਿੰਬੂ ਥੋੜਾ ਜਿਵੇਂ ਸਟਰੋਂਗ ਹੋ ਜਾਂਦਾ, ਕਈਆਂ ਨੂੰ ਨਹੀਂ ਸੂਟ ਕਰਦਾ। ਨਿੰਬੂ ਦਾ ਛਿਲਕਾ ਲੈਣਾ ਹੈ ਤੇ ਉਹਨੂੰ ਤੁਸੀਂ ਭਿਉਂ ਕੇ ਰੱਖ ਦੇਣਾ ਰਾਤ ਨੂੰ। ਤੇ ਜੇ ਤੁਹਾਨੂੰ ਕਾਹਲੀ ਹੈ ਤਾਂ 2-3 ਘੰਟੇ ਭਿਉਂ ਲਓ। ਜੇ ਮੇਰੇ ਵਾਂਗੂ ਉਸ ਤੋਂ ਵੀ ਜ਼ਿਆਦਾ ਕਾਹਲੀ ਹੈ, ਕਿਉਂਕਿ ਮੈਂ ਅੱਜ ਇੱਕ ਫੰਕਸ਼ਨ ਤੇ ਜਾਣਾ ਤੇ ਮੈਨੂੰ ਜ਼ਿਆਦਾ ਕਾਹਲੀ ਸੀ ਤੇ ਮੈਂ ਫਿਰ ਭਿਉਂਤੇ ਹੀ ਨਹੀਂ ਤੇ ਇਦਾਂ ਹੀ ਯੂਜ਼ ਕਰ ਲਏ, ਕਿਉਂਕਿ ਮੇਰਾ ਸੱਜਰੇ ਨਿੰਬੂ ਸੀਗੇ। ਤਾਂ ਤੁਸੀਂ ਰਾਤ ਨੂੰ ਭਿਉਂ ਕੇ ਰੱਖ ਦੇਣਾ, ਬਿਲਕੁਲ ਸੌਫਟ ਹੋ ਜਾਣਗੇ। ਸਵੇਰ ਨੂੰ ਤੁਸੀਂ ਉਹਨੂੰ ਮਿਕਸੀ 'ਚ ਪਾਉਣਾ ਹੈ ਤੇ ਉਹਨੂੰ ਕ੍ਰਸ਼ ਕਰਨਾ ਹੈ। ਹੁਣ ਮੇਰੀ ਮਿਕਸੀ ਦਾ ਜਿਹੜਾ ਛੋਟਾ ਵਾਲਾ ਜੱਗ ਹੁੰਦਾ ਉਹ ਖਰਾਬ ਹੋ ਗਿਆ ਤੇ ਮੇਰੇ ਕੋਲੇ ਆ ਜਿਹੜਾ ਮੀਡੀਅਮ ਹੁੰਦਾ ਉਹੀ ਹੈ, ਤੇ ਇਹਨੇ ਮੇਰਾ ਪਰ ਕੰਮ ਚੱਲਦਾ ਕਰਤਾ। ਤੁਸੀਂ ਇਹਨੂੰ ਇਦਾਂ ਇਹਦਾ ਕ੍ਰਸ਼ ਕਰਕੇ ਆ ਪਾਣੀ ਜਿਹਾ ਬਣ ਜਾਊਗਾ ਵਿੱਚ। ਮੇਰਾ ਪੂਰਾ ਕ੍ਰਸ਼ ਨਹੀਂ ਹੋਇਆ ਕਿਉਂਕਿ ਤਾਜ਼ੇ ਸੀਗੇ। ਤੁਸੀਂ ਜਦੋਂ ਰਾਤ ਨੂੰ ਭਿਉਂ ਕੇ ਰੱਖੋਗੇ ਐਨ ਚੰਗੀ ਤਰ੍ਹਾਂ ਕ੍ਰਸ਼ ਹੋ ਜਾਊਗਾ। ਤੇ ਫਿਰ ਇਹਨੂੰ ਆਪਾਂ ਨਿੰਬੂ ਦੇ ਛਿਲਕਿਆਂ ਵਾਲੇ ਪਾਣੀ ਨੂੰ, ਪਾਣੀ ਆਪਾਂ ਪਾਇਆ ਸੀ ਇਹਦੇ 'ਚ ਅੱਧਾ ਸਾਰਾ ਗਲਾਸ ਪਾ ਲਓ, ਠੀਕ ਹੈ, ਵੱਧ ਪੈ ਜੂ ਤਾਂ ਵੀ ਕੋਈ ਗੱਲ ਨਹੀਂ। ਤੇ ਇਹਨੂੰ ਆਪਾਂ ਛਾਣ ਲੈਣਾ, ਠੀਕ ਹੈ। ਮੈਂ ਇੱਥੋਂ ਥੋੜਾ ਜਿਹਾ ਇੱਥੇ ਕਰਕੇ ਛਾਣ ਦਿੰਦੀ ਹਾਂ, ਠੀਕ। ਤੇ ਲਓ ਜੀ, ਤੁਹਾਡਾ ਇਸ ਤੋਂ ਵੀ ਜ਼ਿਆਦਾ ਕਰੀਮੀ ਟੈਕਸਚਰ ਆਊਗਾ, ਕਿਉਂਕਿ ਪੂਰੇ ਤੁਹਾਡੇ ਕ੍ਰਸ਼ ਹੋ ਜਾਣਗੇ। ਮੇਰੇ ਪੂਰੇ ਨਹੀਂ ਹੋਏ ਕਿਉਂਕਿ ਮੈਂ ਭਿਉਂਤੇ ਨਹੀਂ ਹੋਏ, ਤੁਹਾਨੂੰ ਦੱਸਤਾ, ਪਰ ਤੁਸੀਂ ਭਿਉਂ ਦੇਣੀ ਹੈ। ਠੀਕ ਹੈ ਜੀ, ਆਪਾਂ ਇਹਨੂੰ ਛਾਣ ਲਿਆ। ਠੀਕ ਹੈ, ਲਓ, ਤੇ ਹੁਣ ਤੁਸੀਂ ਕੀ ਕਰਨਾ ਹੈ, ਇੱਕ ਸਟੈਪ ਹੋ ਗਿਆ ਸਾਡਾ, ਇਹ ਆਪਾਂ ਕੱਢ ਲਿਆ। ਠੀਕ ਹੈ, ਥੋੜਾ ਜਿਹਾ ਨੀਵਾਂ ਕਰਕੇ ਦਿਖਾ ਦਿੰਨੀ ਹਾਂ। ਆ ਲਓ, ਠੀਕ ਹੈ, ਇਸ ਤਰ੍ਹਾਂ ਦਾ ਹੋਊਗਾ ਤੇ ਇਹਨੂੰ ਆਪਾਂ ਛਾਣ ਕੇ ਰੱਖ ਲੈਣੀ ਹੈ। ਠੀਕ ਹੈ, ਹੁਣ ਆਪਾਂ ਕੀ ਕਰਨਾ ਹੈ, ਹੁਣ ਆਪਾਂ ਅਲਸੀ ਲੈਣੀ ਹੈ, ਥੋੜੀ ਜਿਹੀ ਵੱਧ ਹੀ ਲੈ ਲਿਓ ਕਿਉਂਕਿ ਜਿਹੜੀ ਅਲਸੀ ਹੈ ਉਹਨੂੰ ਆਪਾਂ ਰੱਖ ਲਾਂਗੇ। ਠੀਕ ਹੈ, ਲਓ ਜੀ, ਤੁਸੀਂ ਕਿਸੇ ਵੀ ਕੜਾਹੀ ਦੇ ਵਿੱਚ, ਫਰਾਈਂਗ ਪੈਨ ਦੇ ਵਿੱਚ ਆਪਾਂ ਇਹਨੂੰ ਫਰਾਈ ਕਰ ਲੈਣਾ ਹੈ। ਫਰਾਈ ਨਹੀਂ, ਮੀਨਸ ਡਰਾਈ ਰੋਸਟ ਕਰ ਲਾਂਗੇ। ਮੈਂ ਇਹਦੇ ਦੋ ਕੁ ਚਮਚੇ ਲੈ ਲਏ ਕਿਉਂਕਿ ਬਾਹਲੀ ਥੋੜੀ ਲਵਾਂਗੇ ਨਾ ਤੇ ਫਿਰ ਮਿਕਸੀ 'ਚ ਹੋਣੀ ਨਹੀਂ ਇਹ, ਇਹਨੂੰ ਆਪਾਂ ਫਿਰ ਕ੍ਰਸ਼ ਕਰਨਾ ਹੈ ਬਾਅਦ 'ਚ। ਠੀਕ ਹੈ, ਤੇ ਲਓ ਜੀ, ਇਹਨੂੰ ਆਪਾਂ ਹਾਲੇ ਤਾਂ ਮੈਂ ਕੇਰਾਂ ਹਾਈ ਹੀਟ ਹੀ ਕਰਤੀ। ਜਦੋਂ ਇਹਦੇ ਚੋਂ ਮਾੜੀ ਮਾੜੀ ਆਵਾਜ਼ ਜਿਹੀ ਆਉਣ ਲੱਗ ਜੂਗੀ ਨਾ, ਕਿੜਕ ਕਿੜਕ ਜਿਹੀ ਹੋਣ ਲੱਗ ਜੂਗੀ, ਓਨੀ ਕੁ ਕਰਨੀ ਹੈ ਬਸ, ਆਪਾਂ ਇਹਨੂੰ ਸੁਕਾਉਣਾ ਹੈ। ਠੀਕ ਹੈ। ਸਿਮ ਤੇ ਕਰ ਦਿੰਨੀ ਆ। ਓਨੀ ਦੇਰ ਚ ਮੈਂ ਮਿਕਸੀ ਦਾ ਜਿਹੜਾ ਜਾਰ ਹੈ ਉਹਨੂੰ ਧੋ ਦਿਆਂ, ਕਿਉਂਕਿ ਉਹਨੂੰ ਹੀ ਸੁਕਾਉਂਗੀ ਮੈਂ। ਤੇ ਇਹਨੂੰ ਆਪਾਂ ਥੋੜਾ ਜਿਹਾ ਡਰਾਈ ਰੋਸਟ ਕਰ ਲੈਂਦੇ ਆ। ਜਿਹੜੀ ਅਲਸੀ ਹੁੰਦੀ ਹੈ ਨਾ, ਬਹੁਤ ਬਹੁਤ ਬੈਨੀਫੀਸ਼ੀਅਲ ਹੁੰਦੀ ਹੈ ਸਾਡੇ ਲਈ, ਚਾਹੇ ਅਸੀਂ ਇਹਦੀ ਜੈਲ ਯੂਜ਼ ਕਰੀਏ ਵਾਲਾਂ 'ਚ, ਚਾਹੇ ਅਸੀਂ ਇਹਨੂੰ ਖਾਈਏ ਪੰਜੀਰੀ ਬਣਾ ਕੇ, ਪਿੰਨੀਆਂ ਬਣਾ ਕੇ, ਤੇ ਚਾਹੇ ਅਸੀਂ ਇਹਨੂੰ ਹੁਣ ਸਰਦੀਆਂ 'ਚ ਆਪਾਂ ਪਿੰਨੀਆਂ ਵੀ ਬਣਾਵਾਂਗੇ, ਤੇ ਚਾਹੇ ਆਪਾਂ ਇਹਨੂੰ ਪਾਊਡਰ ਬਣਾ ਕੇ ਯੂਜ਼ ਕਰੀਏ। ਠੀਕ ਹੈ, ਮਤਲਬ ਹਰ ਤਰ੍ਹਾਂ ਨਾਲ ਹੀ ਇਹ ਯੂਜ਼ਫੁਲ ਚੀਜ਼ ਹੈ, ਨੈਚੁਰਲ ਚੀਜ਼ ਹੈ, ਕੋਈ ਉਹ ਨਹੀਂ ਕਰਦੀ ਤੁਹਾਨੂੰ। ਇਹਨੂੰ ਡਾਇਰੈਕਟ ਤੁਸੀਂ ਦਹੀਂ 'ਚ ਪਾ ਕੇ ਇਦਾਂ ਵੀ ਖਾ ਸਕਦੇ ਹੋ। ਠੀਕ ਹੈ, ਮਤਲਬ ਤੁਸੀਂ ਡਰਾਈ ਰੋਸਟ ਕਰਕੇ ਰੱਖ ਲਓ ਜ਼ਿਆਦਾ ਸਾਰੀ। ਹੁਣ ਹਲਕੀ ਹਲਕੀ ਆਵਾਜ਼ ਆਉਣ ਲੱਗ ਗਈ, ਕਿੜਕ ਕਿੜਕ ਜਿਹੀ ਹੋਣ ਲੱਗ ਗਈ। ਠੀਕ ਹੈ, ਤੇ ਆਪਾਂ ਇਹਨੂੰ ਬੰਦ ਕਰ ਦਿੰਨੇ ਆ। ਇਹਦੀ ਆਪਦੀ ਹੀਟ ਜਿਹੜੀ ਹੈਗੀ ਭਾਂਡੇ ਦੀ, ਉਹਦੇ ਨਾਲ ਹੀ ਇਹਨੇ ਜਿਹੜੀ ਮਾੜੀ ਮੋਟੀ ਕਸਰ ਰਹਿ ਗਈ ਹੋਊਗੀ, ਉਹ ਹੋ ਗਈ ਹੋਊਗੀ। ਅੱਧਾ ਮਿੰਟ ਦੇ ਕੰਮ ਹੈ ਇਹ। ਉਨੀ ਦੇਰ ਚ ਮੈਂ ਆਪਣਾ ਇਹ ਜਾਰ ਸੁਕਾ ਦਾਂ। ਹੁਣ ਤੁਸੀਂ ਕਹੋਗੇ ਵੀ ਜਾਰ ਕਿਵੇਂ ਇੰਨੀ ਜਲਦੀ ਸੁਕਾਉਂਗੇ, ਹੁਣ ਤਾਂ ਗਿੱਲਾ ਕੀਤਾ ਹੈ। ਆਪਣੇ ਕੋਲੇ ਟਿਸ਼ੂ ਪੇਪਰ ਹੁੰਦਾ ਹੈ, ਟਿਸ਼ੂ ਪੇਪਰ ਦੇ ਨਾਲ ਤੁਸੀਂ ਆਰਾਮ ਨਾਲ ਨਾਲ ਦੀ ਨਾਲ ਜਾਰ ਸੁਕਾ ਲਓ, ਕਿਉਂਕਿ ਮੇਰਾ ਦੂਜਾ ਜਾਰ ਕੰਮ ਨਹੀਂ ਕਰਦਾ ਛੋਟਾ, ਤੇ ਵਧੀਆ ਤਾਂ ਉਹੀ ਹੁੰਦਾ ਕਿਉਂਕਿ ਚੰਗੀ ਤਰ੍ਹਾਂ ਕ੍ਰਸ਼ ਕਰ ਦਿੰਦਾ ਹੈ, ਪਰ ਹੁਣ ਮੇਰਾ ਇਹਦੇ ਨਾਲ ਹੀ ਕੰਮ ਚੱਲੂਗਾ। ਠੀਕ ਹੈ, ਲਓ ਜੀ, ਆਪਾਂ ਅੰਦਰੋਂ ਅੱਛੀ ਤਰ੍ਹਾਂ ਇਹਨੂੰ ਸੁਕਾ ਲਿਆ।
ਲਓ, ਠੀਕ ਹੈ। ਲਓ ਜੀ, ਬਿਲਕੁਲ ਸੁੱਕ ਗਿਆ ਹੁਣ ਇਹ ਪੂਰੀ ਤਰ੍ਹਾਂ। ਠੀਕ ਹੈ, ਤੇ ਹੁਣ ਆਪਾਂ ਇਹਨੂੰ ਜੱਗ 'ਚ ਪਾ ਦਿੰਨੇ ਹਾਂ, ਜਾਰ 'ਚ, ਮਿਕਸੀ ਦੇ 'ਚ। ਦੂਰੋਂ ਹੀ ਦਿਖਾ ਦਿੰਨੀ ਆ ਤੁਹਾਨੂੰ। ਲਓ ਜੀ। ਲਓ ਜੀ, ਤੇ ਫਿਰ ਆਪਾਂ ਇਹਨੂੰ ਆਹ ਛਾਨਣੀ ਦੇ ਵਿੱਚ ਪਾ ਕੇ ਛਾਣ ਲਾਂਗੇ। ਠੀਕ ਹੈ, ਪਾਊਡਰ ਬਣ ਗਿਆ ਬਰੀਕ, ਪਰ ਕਿਉਂਕਿ ਅਸੀਂ ਫੇਸ ਤੇ ਮਸਾਜ ਕਰਨੀ ਆ, ਸਾਡੇ ਇਹ ਚੁਭੇ ਨਾ, ਤਾਂ ਅਸੀਂ ਇਹਨੂੰ ਪਹਿਲਾਂ ਇਹਦੇ ਚ ਪਾ ਕੇ ਛਾਣ ਲਾਂਗੇ। ਬਹੁਤ ਬਹੁਤ ਵਧੀਆ ਰਿਜ਼ਲਟ ਨੇ ਇਹਦੇ, ਤੁਸੀਂ ਵਰਤਣਾ ਹੈ ਪੂਰੇ ਯਕੀਨ ਨਾਲ ਤੇ ਫਿਰ ਮੈਨੂੰ ਰਿਜ਼ਲਟ ਵੀ ਦੱਸਣਾ ਹੈ। ਤੇ ਕੋਈ ਵੀ ਡਾਊਟ ਹੋਊਗਾ ਤਾਂ ਆਪਾਂ ਉਹ ਕਲੀਅਰ ਕਰ ਦਾਂਗੇ। ਲਓ ਜੀ, ਇਹਦੇ ਚੋਂ ਜਿਹੜਾ ਹੁਣ ਛਿਲਕਾ ਨਿਕਲਿਆ ਆ, ਬਿਲਕੁਲ ਹੀ ਹਲਕਾ, ਠੀਕ ਹੈ, ਖਾਲੀ ਫੂਸ ਜਿਹਾ ਹੀ ਹੈ, ਪਰ ਇਹਨੂੰ ਵੀ ਸਿੱਟਣ ਦੀ ਲੋੜ ਨਹੀਂ। ਤੁਸੀਂ ਇਹਦਾ ਆਪਣਾ ਸਕਰਬ ਬਣ ਜਾਂਦਾ ਬਹੁਤ ਸੋਹਣਾ। ਇਹਨੂੰ ਆਪਾਂ ਰੱਖ ਲਾਂਗੇ, ਠੀਕ ਹੈ। ਹੁਣ ਆਹ ਜਿਹੜਾ ਬਣਿਆ ਹੈਗਾ, ਇਹਨੂੰ ਆਪਾਂ ਕਿਸੇ ਕੌਲੀ ਕਟੋਰੀ 'ਚ ਪਾ ਕੇ ਰੱਖ ਲਾਂਗੇ, ਠੀਕ ਹੈ। ਪਰ ਹੁਣ ਮੈਂ ਕਿਉਂਕਿ ਵਰਤ ਕੇ ਤੁਹਾਨੂੰ ਦਿਖਾਉਣਾ, ਮੈਂ ਬਾਅਦ 'ਚ ਸਾਂਭਦੀ ਹਾਂ ਇਹਨੂੰ, ਤਾਂ ਆਪਾਂ ਇਹਨੂੰ ਫੇਸ ਤੇ ਯੂਜ਼ ਕਰਨਾ ਹੈ। ਤੇ ਮੇਰਾ ਖਿਆਲ ਹੈ ਵੀ ਇੰਨਾ ਕੁ ਬਹੁਤ ਹੈ, 1.5 ਕੁ ਚਮਚਾ। ਬਾਕੀ ਤੁਸੀਂ ਆਪਣੇ ਜਿੰਨਾ ਤੁਸੀਂ ਜ਼ਿਆਦਾ ਵਰਤਣਾ ਹੋਊਗਾ ਓਨਾ ਬਣਾ ਲਿਓ। ਦੋ ਕਰ ਦਿੰਨੀ ਆ, ਠੀਕ ਹੈ। 2 ਚਮਚੇ ਇਹ ਲੈ ਲਏ। ਉਸ ਤੋਂ ਬਾਅਦ ਇਹਨੂੰ ਪਾ ਲੈਣਾ ਵਿੱਚ, ਇੰਨਾ ਕੁ ਪਾਉਣਾ ਹੈ ਕਿ ਇਹ ਕਰੀਮੀ ਜਿਹਾ ਬਣ ਜੇ ਬਸ। ਠੀਕ ਹੈ, ਥੋੜਾ ਜਿਹਾ ਤੋਂ ਵੱਧ ਕਰ ਲੈਂਦੇ ਆ। ਡੁੱਲ ਗਿਆ ਥੋੜਾ ਜਿਹਾ, ਚਲੋ ਕੋਈ ਗੱਲ ਨਹੀਂ।
ਵੈਸੇ ਤੁਸੀਂ ਜੇ ਸਾਰਾ ਵੀ ਬਣਾ ਲਓ ਨਾ ਉਹਦੇ ਵਿੱਚ ਪੂਰਾ ਹੀ, ਤਾਂ ਇਹਨੂੰ ਤੁਸੀਂ ਘੱਟੋ ਘੱਟ ਹਫਤਾ, ਸਾਰਾ ਹੀ ਬਣਾ ਦਿੰਦੀ ਹਾਂ ਮੈਂ, ਹਫਤਾ ਰੱਖ ਸਕਦੇ ਹਾਂ ਆਪਾਂ ਇਹਨੂੰ, ਠੀਕ ਹੈ। ਮੈਂ ਬਣਾ ਹੀ ਦਿੰਦੀ ਹਾਂ, ਮੇਰੇ ਕੋਲ ਇੰਨਾ ਕੁ ਹੈ ਵੀ ਹਫਤੇ ਦਾ ਹੀ ਹੈ। ਬੈਟਰ ਹੁੰਦਾ ਹੈ, ਕੋਈ ਵੀ ਇਸ ਤਰ੍ਹਾਂ ਦੀ ਰੈਮੇਡੀਜ਼ ਹੁੰਦੀਆਂ ਜਿਹੜੀਆਂ, ਉਹਨਾਂ ਨੂੰ ਤੁਸੀਂ ਨਾਲ ਦੀ ਨਾਲ ਬਣਾਓ, ਪਰ ਇਹਨੂੰ ਤੁਸੀਂ ਹਫਤੇ ਤੱਕ ਸਟੋਰ ਕਰ ਸਕਦੇ ਆ ਇਹਦੇ 'ਚ, ਕਿਉਂਕਿ ਆਪਾਂ ਹੋਰ ਕੁਝ ਨਹੀਂ ਪਾਉਣਾ। ਨਿੰਬੂ ਹੈ, ਨਿੰਬੂ ਆਪ ਹੀ ਪ੍ਰੀਜ਼ਰਵੇਟਿਵ ਦਾ ਕੰਮ ਕਰਦਾ ਹੈ, ਠੀਕ ਹੈ। ਤੇ ਇਹ ਪਾਊਡਰ ਹੈ ਬਸ, ਹੋਰ ਤਾਂ ਕੁਝ ਹੈ ਹੀ ਨਹੀਂ ਇਹਦੇ 'ਚ। ਜਿਹੜਾ ਬਚ ਗਿਆ ਉਹਨੂੰ ਮੈਂ ਡੱਬੀ 'ਚ ਰੱਖ ਦੂੰਗੀ। ਮਤਲਬ ਜੇ ਇਹ ਮੇਰਾ 3 ਕੁ ਦਿਨ ਦਾ ਤਾਂ ਬਣ ਹੀ ਗਿਆ, ਇੰਨੇ ਕੁ ਨਾਲ 3 ਕੁ ਦਿਨ ਤਾਂ ਲੰਘ ਜਾਣਗੇ, ਠੀਕ ਹੈ। ਤੇ ਇਹਨੂੰ ਮੈਂ ਬਣਾ ਲਿਆ ਤੇ ਇਹਨੂੰ 2 ਕੁ ਮਿੰਟ ਲਈ ਆਪਾਂ ਰੱਖ ਦਿੰਦੇ ਹਾਂ। ਤੇ ਜਿਹੜਾ ਤੀਜਾ ਇਨਗਰੀਡੀਐਂਟ ਹੈ ਉਹ ਲੈ ਕੇ ਆਉਣੀ ਹੈ ਮੈਂ। ਲਓ ਜੀ, ਹੁਣ ਸਾਨੂੰ ਚਾਹੀਦਾ ਸੀਗਾ ਰੋਜ਼ ਵਾਟਰ, ਠੀਕ ਹੈ। ਤੇ ਇਹਦੇ ਨਾਲ ਤੁਸੀਂ ਆਪਣੀ ਫੇਸ ਦੇ ਉੱਤੇ ਟੋਨ ਅਪ ਕਰ ਲੈਣਾ ਫੇਸ ਟੋਨਰ ਦੇ ਤੌਰ ਤੇ, ਜਾਂ ਤੁਸੀਂ ਕੋਈ ਵੀ ਹੋਰ ਕੋਈ ਟੋਨਰ ਯੂਜ਼ ਕਰਦੇ ਹੋ ਤਾਂ ਉਹ ਲਾ ਲੈਣਾ ਹੈ। ਤੇ ਫਿਰ ਇਹਨੂੰ ਸੁੱਕਣ ਦੇਣਾ ਹੈ, ਠੀਕ ਹੈ। ਲਓ ਜੀ, ਆਪਣਾ ਉਹ ਸੁੱਕ ਗਿਆ ਜਿਹੜਾ ਆਪਾਂ ਗੁਲਾਬ ਜਲ ਲਾਇਆ ਸੀ। ਤੇ ਹੁਣ ਆਪਾਂ ਇੱਥੇ ਮੈਂ ਇਹ ਇਸ ਤਰ੍ਹਾਂ ਦੀ ਨਾ ਇੱਕ ਤੁਸੀਂ ਸ਼ੀਟ ਬਣਾ ਲਓ। ਮੈਂ ਬੈੱਡ ਸ਼ੀਟ ਤੋਂ ਹੀ ਬਣਾਈ ਹੋਈ ਆ, ਦੇਖੋ ਡਿਜ਼ਾਈਨਰ ਬੈੱਡ ਸ਼ੀਟ ਸੀ ਮੇਰੀ, ਵਿਚਾਲਾ ਵਿਚਾਲਾ ਉਹਦਾ ਗੋਲ ਗੋਲ ਸੀਗਾ, ਉਹਦੇ ਡਿਜ਼ਾਈਨ ਤੇ ਬਣਾਈ ਹੋਈ ਹੈ। ਹੁਣ ਆਪਾਂ ਇਹ ਵਿਛਾ ਲੈਂਦੇ ਹਾਂ ਇੱਥੇ ਉੱਪਰ ਨੂੰ। ਇਹ ਆਪਾਂ ਹਰੇਕ ਉਹਦੇ 'ਚ ਹੀ ਧਿਆਨ ਰੱਖਦੇ ਹਾਂ, ਠੀਕ ਹੈ। ਤੇ ਬਹੁਤ ਬਹੁਤ ਵਧੀਆ ਰਿਜ਼ਲਟ ਆਉਣ ਵਾਲਾ ਇਹਦਾ ਤੁਹਾਡੇ, ਮਤਲਬ ਤੁਸੀਂ ਹੈਰਾਨ ਹੋ ਜਾਓਗੇ, ਪਹਿਲੀ ਵਾਰੀ 'ਚ ਹੀ ਬਹੁਤ ਵਧੀਆ ਰਿਜ਼ਲਟ ਆਉਣਾ। ਤੇ ਜਦੋਂ ਤੁਸੀਂ 8 ਦਿਨ ਕਰਨਾ ਹੈ, ਫਿਰ ਤਾਂ ਤੁਹਾਨੂੰ ਪਤਾ ਹੀ ਹੈ ਵੀ ਕੰਪਲੈਕਸ਼ਨ ਵੀ ਤੁਹਾਡਾ ਚੇਂਜ ਕਰ ਦਿੰਦਾ ਇਹ। ਮਤਲਬ ਉਹਦਾ ਕਾਰਨ ਇਹ ਹੁੰਦਾ ਹੈ ਕਿਉਂਕਿ ਇਹਦੇ 'ਚ ਵਿਟਾਮਿਨ ਸੀ ਵਾਲਾ ਨਿੰਬੂ ਦੇ ਛਿਲਕਿਆਂ ਦਾ ਅਸਰ ਹੈ, ਠੀਕ ਹੈ। ਤਾਂ ਉਹ ਤੁਹਾਡੇ ਜਿਹੜੀ ਬਲੀਚਿੰਗ ਵੀ ਕਰ ਦਿੰਦਾ ਹੈ, ਤੁਹਾਡੀ ਟੈਨਿੰਗ ਟੂਨਿੰਗ, ਤੁਹਾਡੀ ਪਿਗਮੈਂਟੇਸ਼ਨ ਸਾਰਾ ਕੁਝ ਸੈੱਟ ਕਰ ਦਿੰਦਾ ਹੈ, ਠੀਕ ਹੈ। ਤੇ ਸਾਰਿਆਂ ਨਾਲੋਂ ਵਧੀਆ ਗੱਲ ਇਹਦੇ 'ਚ ਇਹ ਹੈ ਕਿ ਕੋਈ ਮਸਾਜ ਨਹੀਂ ਕਰਨੀ ਤੁਸੀਂ, ਕੁਝ ਨਹੀਂ ਕਰਨਾ, ਬੜਾ ਹੀ ਵਧੀਆ ਗੱਲ ਹੈ ਇਹ। ਉਹ ਤਾਂ ਕਈ ਵਾਰੀ ਅੱਕ ਜਾਈਦਾ ਹੈ ਨਾ, ਤੇ ਕਿਉਂਕਿ ਆਪਾਂ ਲਗਾਤਾਰ ਕਰਨਾ ਇਸ ਕਰਕੇ ਬਹੁਤ ਜ਼ਿਆਦਾ ਆਪਾਂ ਨੂੰ ਮਸਾਜ ਮਸੂਜ ਨਹੀਂ ਕਰਨੀ ਹੈਗੀ। ਤੁਸੀਂ ਇੱਥੇ ਆਪਣੀ ਗਰਦਨ ਤੇ ਚੰਗੀ ਤਰ੍ਹਾਂ ਲਾ ਲੈਣਾ ਹੈ। ਮੈਂ ਹੁਣ ਤੁਹਾਨੂੰ ਕੈਮਰੇ 'ਚ ਲਾ ਕੇ ਦਿਖਾਉਣਾ ਸੀ, ਇਸ ਲਈ ਮੈਂ ਥੋੜ੍ਹਾ ਜਿਹਾ ਸੂਟ ਵੀ ਉਸ ਤਰ੍ਹਾਂ ਦੀ ਪਾਇਆ ਹੋਇਆ ਮੇਰਾ, ਜਿਵੇਂ ਮੈਂ ਆਈ ਸੀ, ਤੇ ਮੈਂ ਹੁਣ ਦੁਬਾਰਾ ਤਿਆਰ ਹੋਣਾ ਪਾਰਟੀ ਫੰਕਸ਼ਨ ਤੇ ਜਾਣ ਨੂੰ, ਇਸ ਕਰਕੇ ਮੈਂ ਚੇਂਜ ਨਹੀਂ ਕੀਤਾ। ਨਹੀਂ ਤਾਂ ਤੁਸੀਂ ਆਰਾਮ ਨਾਲ ਆਪਣੀ ਕੈਜੂਅਲ ਜਿਹੀ ਕਿਸੇ ਡਰੈਸ ਦੇ ਵਿੱਚ ਇਹ ਕਰ ਲੈਣਾ। ਠੀਕ ਹੈ, ਇੱਦਾਂ ਲਾ ਲੈਣਾ ਤੁਸੀਂ।
ਜਿਹੜਾ ਬਚਿਆ ਉਹਨੂੰ ਤੁਸੀਂ ਫਰਿੱਜ 'ਚ ਰੱਖ ਦੇਣਾ, ਕਿਸੇ ਡੱਬੀ 'ਚ ਪਾ ਕੇ ਏਅਰ ਟਾਈਟ ਕਰਕੇ, ਠੀਕ ਹੈ। ਇਹ ਕਰ ਲਿਆ ਆਪਾਂ। ਤੇ ਉਦੋਂ ਬਾਅਦ ਤੁਸੀਂ ਕੀ ਕਰਨਾ ਹੈ, ਕਰੀਮੀ ਹੈ ਪੂਰਾ, ਕੋਈ ਇਹ ਨਹੀਂ ਕਿ ਕੋਈ ਚੁਭਣ ਹੈ ਜਾਂ ਕੁਛ ਵਿੱਚ, ਕੁਛ ਨਹੀਂ। ਹਲਕਾ ਹਲਕਾ ਤਾਂ ਚਲੋ ਹੁੰਦਾ ਹੀ ਹੈ ਹੁਣ ਇਹ ਤਾਂ ਛਾਨਣੀ ਵਿੱਚੋਂ ਜਿੰਨਾ ਕੁ ਦਾਣਾ ਨਿਕਲਿਆ। ਤੇ ਹੁਣ ਤੁਸੀਂ ਇਹਨੂੰ ਲਗਾ ਲਿਆ ਤੇ ਫਿਰ ਤੁਸੀਂ ਇਹਦੇ ਉੱਤੇ ਗੁਲਾਬ ਜਲ ਦਾ ਸ਼ਾਵਰ ਲੈ ਲੈਣਾ। ਠੀਕ ਹੈ। ਜਿਹੜਾ ਟੋਨਰ ਹੁੰਦਾ ਇਹ ਕਾਹਦੇ ਵਾਸਤੇ, ਇਹ ਵੀ ਦੱਸ ਦਿੰਨੀ ਹੈ। ਤੁਸੀਂ ਕੋਈ ਵੀ ਦੂਜਾ ਟੋਨਰ ਤੁਹਾਡਾ ਕੋਈ ਬਾਜ਼ਾਰ ਦਾ ਕੋਈ ਹੋਰ ਯੂਜ਼ ਕਰਦੇ ਆ ਤੋਂ ਇਲਾਵਾ ਇਹ ਸਿੰਪਲ ਸਭ ਤੋਂ ਬੈਸਟ ਟੋਨਰ ਹੁੰਦਾ। ਆਰਾਮ ਨਾਲ ਤੁਸੀਂ, ਸਸਤਾ ਹੈ, ਫਰਿੱਜ 'ਚ ਰੱਖੋ ਜਦੋਂ ਵੀ, ਅੱਜ ਕੱਲ੍ਹ ਚਲੋ ਮੌਸਮ ਚੇਂਜ ਹੋ ਗਿਆ, ਬਾਹਰ ਵੀ ਰੱਖ ਲਓ। ਤੇ ਜਦੋਂ ਵੀ ਤੁਸੀਂ ਥੱਕੇ ਜਿਹੇ ਫੀਲ ਕਰੋ ਹੋਰ ਹੈ ਸ਼ਾਮ ਨੂੰ ਖਾਸ ਕਰਕੇ, ਤਾਂ ਤੁਸੀਂ ਆਪਣੀ ਟੋਨਰ ਯੂਜ਼ ਕਰੋ। ਉਹਦੇ ਨਾਲ ਕੀ ਹੁੰਦਾ, ਜਿਹੜੇ ਤੁਹਾਡੇ ਮਤਲਬ ਸੈਲਸ ਹੁੰਦੇ ਨੇ ਨਾ, ਉਹ ਥੋੜ੍ਹੇ ਜਿਹੇ ਥਕਾਵਟ ਨਾਲ ਸੈਗੀ ਹੋਣ ਲੱਗ ਪੈਂਦੇ ਨੇ, ਮਤਲਬ ਢਲਕਣ ਲੱਗ ਜਾਂਦੇ ਨੇ। ਤਾਂ ਉਹਨੂੰ ਵਾਪਸ ਖੜਾ ਕਰਨਾ ਆਪਾਂ ਸੈਲਸ ਨੂੰ ਸਾਰਿਆਂ ਨੂੰ ਰੀਫਰੈਸ਼ ਕਰ ਦਿੰਦਾ, ਉਹਦੇ ਵਾਸਤੇ ਹੁੰਦਾ ਟੋਨਰ, ਠੀਕ ਹੈ। ਤੇ ਹੁਣ ਮੈਂ ਇਹਨੂੰ ਲਗਾ ਲਿਆ ਤੇ ਹੁਣ ਨਾ ਤੁਸੀਂ ਬੈਸਟ ਹੈ ਕਿ 10 ਮਿੰਟ ਪੈ ਜਾਓ, ਠੀਕ ਹੈ। ਕਿਉਂਕਿ ਜਦੋਂ ਵੀ ਤੁਸੀਂ ਫੇਸ਼ੀਅਲ ਕਰਦੇ ਹੋ ਨਾ, ਤੁਸੀਂ ਕਈ ਸ਼ਹਿਰਾਂ ਦੇ ਵਿੱਚ ਮੈਂ ਦੇਖਿਆ ਵੀ ਲਟਾ ਕੇ ਕਰਦੇ ਨੇ, ਹੈ ਨਾ, ਲੈਕਮੇ ਵਗੈਰਾ ਵਾਲੇ ਇਹ ਵੀ ਸਾਰੇ ਤੁਹਾਨੂੰ ਲਟਾ ਕੇ ਬੈੱਡ ਦੇ ਉੱਤੇ ਫਿਰ ਕਰਦੇ ਨੇ ਆਹ ਤੁਹਾਡਾ ਫੇਸ਼ੀਅਲ। ਤੇ ਤੁਸੀਂ ਜਦੋਂ ਪੈਂਦੇ ਹੋ ਨਾ, ਤਾਂ ਧਰਤੀ ਦੀ ਖਿੱਚ ਨਾਲ ਜ਼ਮੀਨ ਸਾਰੀ ਧਰਤੀ ਸਾਨੂੰ ਨੀਚੇ ਨੂੰ ਖਿੱਚਦੀ ਹੈ, ਸਾਡੀ ਸਕਿਨ ਨੂੰ ਵੀ ਖਿੱਚੂਗੀ ਉਹ ਥੱਲੇ ਨੂੰ, ਤੇ ਤੁਹਾਡੇ ਜਿਹੜੀ ਸੈਲਸ ਹੁੰਦੇ ਨੇ ਉਹ ਜਿਹੜੀ ਤੁਹਾਡੀ ਸਕਿਨ ਆ ਉਹ ਟਾਈਟਨ ਹੋਣ ਲੱਗ ਪੈਂਦੀ ਹੈ, ਠੀਕ ਹੈ। ਤੋ ਇਸ ਕਰਕੇ ਇਹ ਕਰਕੇ ਇੱਕ ਸਟੈਪ ਕਰ ਲਿਆ ਆਪਾਂ ਤੇ ਹੁਣ ਤੁਸੀਂ ਪੈ ਜਾਣਾ ਹੈ। 10-15 ਮਿੰਟ ਆਰਾਮ ਨਾਲ ਰਿਲੈਕਸ ਕਰਨਾ। ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹਦੀ ਇਹੀ ਹੈ ਕਿ ਰਿਲੈਕਸਿੰਗ ਬਹੁਤ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕੋਲੇ ਰੱਖ ਲੈਣਾ। ਜਦੋਂ ਇਹ ਸੁੱਕ ਜੂਗਾ, 5-10 ਮਿੰਟਾਂ ਬਾਅਦ ਡਰਾਈ ਹੋਣ ਲੱਗ ਜੂਗਾ, ਤੁਸੀਂ ਸਿੱਧਾ ਇੱਕ ਵਾਰੀ ਬਸ ਇਹਦੇ ਨਾਲ ਦੁਬਾਰਾ ਤੋਂ ਗਿੱਲਾ ਕਰ ਲਿਓ ਇਹਨੂੰ, ਤਾਂ ਕਿ ਆਪਾਂ ਨੂੰ ਟੋਟਲ 20 ਕੁ ਮਿੰਟ ਦਾ ਆਪਣਾ ਟਾਈਮ ਹੋ ਜੂ। 10 ਮਿੰਟ 'ਚ ਡਰਾਈ ਹੋ ਜੂਗਾ ਤੇ ਫਿਰ ਇੱਕ ਵਾਰੀ ਉੱਠ ਕੇ ਦੁਬਾਰਾ ਇਹਦਾ ਸ਼ਾਵਰ ਜਿਹਾ ਲੈ ਲਿਓ ਤੇ ਫਿਰ ਤੁਸੀਂ ਦੁਬਾਰਾ ਪੈ ਜਿਓ। 15-20 ਮਿੰਟ ਬਾਅਦ ਤੁਸੀਂ ਉੱਠ ਕੇ ਇਹਨੂੰ ਲਾਵਾਂਗੇ ਆਪਾਂ। ਤੇ ਚਲੋ ਹੁਣ ਮੈਂ ਕਰਦੀ ਹਾਂ ਰੈਸਟ, ਠੀਕ ਹੈ। ਤੇ ਨਾਲ ਹੀ ਮੈਂ ਥੋੜ੍ਹਾ ਜਿਹਾ ਹੱਥਾਂ ਨੂੰ ਵੀ ਲਾ ਲਾਂ, ਕਿਉਂਕਿ ਮੈਂ ਥੋੜ੍ਹਾ ਜਿਹਾ ਲਾ ਕੇ ਦੇਖਿਆ ਸੀ, ਇੱਕਦਮ ਮੇਰੇ ਹੱਥ ਸੋਹਣਾ ਸੋਹਣਾ ਲੱਗਣ ਲੱਗ ਗਿਆ ਸੀ ਮੈਨੂੰ, ਜਿਹੜੇ ਹੱਥ 'ਤੇ ਮੈਂ ਲਾਇਆ ਸੀਗਾ, ਸਕਿਨ ਟੋਨ ਵੀ ਚੇਂਜ ਹੋ ਗਿਆ ਸੀ, ਕਲਰ ਵੀ। ਤੇ ਹੁਣ ਕਿਉਂਕਿ ਆਪਾਂ ਜਾਣਾ ਹੈ ਪਾਰਟੀ ਤੇ, ਚੱਲ ਫਿਰ ਹੁਣ ਆਪਾਂ ਇੱਧਰ ਇਹਦੇ ਤੇ ਵੀ ਲਾ ਲੈਂਦੇ ਹਾਂ, ਕਿਉਂਕਿ ਅਲਸੀ 'ਚ ਤੇਲ ਹੁੰਦਾ ਨਾ, ਥੋੜ੍ਹਾ ਜਿਹਾ ਆਇਲੀਪਨ ਹੈਗਾ ਤੇ ਜਿਹਦੇ ਕਰਕੇ ਥੋੜ੍ਹਾ ਚਿਪਕਦਾ ਵੀ, ਜੈਲ ਵੀ ਹੁੰਦੀ ਹੈ, ਤੇਲ ਵੀ ਹੁੰਦਾ, ਇਸ ਕਰਕੇ। ਤੇ ਲਓ ਜੀ, ਫਿਰ ਮਿਲਦੀ ਹਾਂ ਮੈਂ ਤੁਹਾਨੂੰ 20 ਮਿੰਟ ਬਾਅਦ। ਲਓ ਜੀ, ਡਰਾਈ, ਸੈਮੀ ਡਰਾਈ ਹੋ ਗਿਆ। ਇੰਨਾ ਡਰਾਈ ਕਰਨਾ ਆਪਾਂ, ਬਹੁਤ ਜ਼ਿਆਦਾ ਇਹਨੂੰ ਟਾਈਟ ਡਰਾਈ ਨਹੀਂ ਕਰਨਾਗਾ, ਫਿਰ ਇਹ ਲਾਹੁਣਾ ਔਖਾ ਹੋ ਜਾਊਗਾ ਆਪਾਂ ਨੂੰ, ਠੀਕ ਹੈ। ਤੇ ਮੈਂ ਇਹਦੇ ਉੱਤੇ ਉਹ ਮਾਰ ਲਈ ਸੀਗੀ ਗੁਲਾਬ ਜਲ, ਠੀਕ ਹੈ। ਤੇ ਫਿਰ ਆਪਾਂ ਇਹਨੂੰ ਇਦਾਂ ਕੱਪੜੇ ਦੇ ਨਾਲ ਲਾ ਦੇਣਾ ਹੈ।
ਮੇਰੇ ਕੋਲੇ ਵੈਟ ਟਿਸ਼ੂ ਹੈ, ਵਾਸ਼ ਕੀਤਾ ਹੋਇਆ, ਠੀਕ ਹੈ। ਲਓ ਜੀ, ਇਹਨੂੰ ਆਪਾਂ ਇਹਦੇ 'ਚ ਧੋ ਕੇ, ਥੋੜਾ ਜਿਹਾ ਚਿਪਕੂ ਹੁੰਦਾ, ਜਿਵੇਂ ਕੱਪੜੇ ਨੂੰ ਐਂ ਚਿਪ ਚਿਪ ਜੀ ਕਰਦਾ ਇਹ ਥੋੜਾ ਜਿਹਾ, ਜਿਵੇਂ ਕਿਉਂਕਿ ਜੈਲ ਜੀ ਨਿਕਲ ਆਉਂਦੀ ਨਾ ਗਿੱਲਾ ਹੋ ਕੇ ਇਹਦੇ ਚੋਂ। ਠੀਕ ਹੈ ਜੀ। ਲਓ। ਲਓ ਜੀ, ਇੰਨਾ ਵਧੀਆ ਰਿਜ਼ਲਟ ਆਇਆ ਨਾ। ਤੇ ਤੁਸੀਂ ਇਹਨੂੰ, ਮੇਰਾ ਚੈਲੇਂਜ ਹੈ ਪੂਰਾ ਇੱਕ ਹਫ਼ਤਾ ਤੁਸੀਂ ਲਗਾਤਾਰ ਕਰਨਾ ਹੈ। ਤੇ ਤੁਹਾਨੂੰ ਮੈਂ ਦੱਸਿਆ, ਜੇ ਤਾਂ ਤੁਸੀਂ ਫਰੈਸ਼ ਬਣਾ ਸਕਦੇ ਹੋ ਤਾਂ ਬਹੁਤ ਹੀ ਜ਼ਿਆਦਾ ਵਧੀਆ ਗੱਲ ਹੈ, ਫਿਰ ਮਤਲਬ 100% ਰਿਜ਼ਲਟ ਹੀ ਹੁੰਦਾ, ਠੀਕ ਹੈ। ਪਰ ਜੇ ਤੁਸੀਂ ਨਹੀਂ ਵੀ ਬਣਾ ਸਕਦੇ ਤਾਂ ਬਣਾ ਕੇ ਰੱਖ ਲਓ, ਜੌਬ ਤੇ ਜਾਣਾ ਹੁੰਦਾ, ਕਾਹਲੀ ਹੈ, ਹੋਰ ਹੈ, ਤਾਂ ਤੁਸੀਂ ਹਫ਼ਤੇ ਤੱਕ ਇਹਨੂੰ ਰੱਖ ਸਕਦੇ ਹੋ, ਠੀਕ ਹੈ। ਪਰ ਤੁਸੀਂ ਕੋਸ਼ਿਸ਼ ਕਰੋ ਵੀ ਦੋ ਕੁ ਵਾਰੀ ਤਾਂ ਫਿਰ ਵੀ ਬਣਾ ਲਓ, ਹਨਾ। ਇੰਨਾ ਕੀ ਬਣਾਇਓ ਵੀ ਤਿੰਨ ਕੁ ਦਿਨ ਚੱਲ ਜੇ ਤੇ ਫਿਰ ਫਿਰ ਬਣਾ ਲਓ, ਠੀਕ ਹੈ। ਜੇ ਜਮਾਂ ਹੀ ਕੋਈ ਚਾਰਾ ਨਹੀਂ ਤੇ ਫਿਰ ਠੀਕ ਹੈ ਜੀ, ਹਫ਼ਤੇ ਦਾ ਬਣਾ ਲਓ, ਠੀਕ ਹੈ। ਤੇ ਦੇਖੋ ਫਿਰ ਕਿਵੇਂ ਐਤਕੀ ਆਪਾਂ ਸਰਦੀਆਂ Enjoy ਕਰਾਂਗੇ। ਠੀਕ ਹੈ, ਲਓ ਬਸ ਇਹਨੂੰ ਕਰਕੇ ਤੇ ਫਿਰ ਤੁਸੀਂ ਟੋਨ ਅਪ ਕਰ ਲੈਣਾ ਮੂੰਹ ਆਪਣਾ ਗੁਲਾਬ ਜਲ ਦੇ ਨਾਲ। ਲਓ ਜੀ, ਬਾਕੀ ਦਾ ਤਾਂ ਹੁਣ ਮੈਨੂੰ ਵਾਸ਼ ਹੀ ਕਰਨਾ ਪਊਗਾ ਉੱਠ ਕੇ ਥੋੜਾ ਜਿਹਾ ਤਾਂ, ਠੀਕ ਹੈ। ਕੋਈ ਔਖਾ ਕੰਮ ਨਹੀਂ, ਬਹੁਤ ਹੀ ਈਜ਼ੀ ਮੈਥਡ ਹੈ ਤੇ ਬਹੁਤ ਵਧੀਆ ਰਿਜ਼ਲਟ ਹੈ ਤਾਂ ਬਹੁਤ ਬਹੁਤ ਵਧੀਆ। ਤੁਸੀਂ ਨਾ ਮਤਲਬ ਪਲੰਪੀ ਪਲੰਪੀ ਤੇ ਸਾਫ਼ ਸਾਫ਼ ਤੁਹਾਡੀ ਸਕਿਨ ਹੋ ਜਾਣੀ ਹੈ। ਲਓ ਜੀ, ਮੈਂ ਹੁਣ ਬਾਕੀ ਦਾ ਬਾਅਦ 'ਚ ਸਾਫ਼ ਕਰਦੀ ਹਾਂ। ਐਨਕ ਲਾ ਕੇ ਦੇਖਾਂ ਮੈਂ ਕੈਸਾ ਬਣਿਆ ਮੂੰਹ। ਓਹੋ, ਵਾਓ ਵਾਲਾ ਮੂੰਹ ਤਾਂ ਬਣ ਗਿਆ ਮੇਰਾ ਟੱਲੀ, ਠੀਕ ਹੈ। ਤੇ ਹੱਥ ਵੀ ਮੈਂ ਕੀਤੇ ਸੀਗੇ, ਹੱਥ ਵੀ ਦੇਖੋ ਤੁਸੀਂ ਐਵੇਂ ਕਿਵੇਂ ਸਕਿਨ ਕਿੱਦਾਂ ਲਿਸ਼ਕ ਰਹੀ ਹੈ, ਠੀਕ ਹੈ। ਹੁਣੇ ਕਰਕੇ ਆਈ ਹਾਂ ਮੈਂ, ਇਹ ਵੀ ਨਾਲ ਹੀ ਕਰ ਲਏ ਸੀਗੇ ਬਸ। ਤੇ ਦੇਖੋ ਤੁਸੀਂ, ਤੇ ਕੰਪਲੈਕਸ਼ਨ ਵੀ ਚੇਂਜ ਹੋ ਜਾਊਗਾ, ਠੀਕ ਹੈ। ਵੈਸੇ ਕੰਪਲੈਕਸ਼ਨ ਤੇ ਮੈਂ ਬਹੁਤਾ ਜ਼ੋਰ ਨਹੀਂ ਦਿੰਦੀ ਹੁੰਦੀ ਕਿਉਂਕਿ ਰੰਗ ਦੁਨੀਆ ਤੇ ਦੋ ਹੀ ਨੇ, ਕੋਈ ਬੜਾ ਫਰਕ ਨਹੀਂ ਪੈਂਦਾ ਗਾ। ਪਰ ਇਹਦੇ ਨਾਲ ਤੁਹਾਡਾ ਕੰਪਲੈਕਸ਼ਨ ਵਿੱਚ ਵੀ ਫਰਕ ਪਊਗਾ ਤੇ ਸਕਿਨ ਵੀ ਬਿਲਕੁਲ ਸੌਫਟ ਹੋ ਜਾਊਗੀ। ਜਿਹੜਾ ਤੁਹਾਨੂੰ ਡਰਾਈਨੈਸ ਦਾ ਤੇ ਰਫਨੈਸ ਦੀ ਜਿਹੜੀ ਪ੍ਰੋਬਲਮ ਤੁਸੀਂ ਨੋਟ ਕਰਦੇ ਹੋ ਵੀ ਮੇਰੇ ਰਫਨੈਸ ਹੋਈ ਪਈ ਹੈ, ਮੇਰੀ ਡਰਾਈਨੈਸ ਹੋਈ ਪਈ ਹੈ, ਸਾਰੀ ਠੀਕ ਹੋ ਜਾਊਗੀ ਬਿਲਕੁਲ ਸਿੰਪਲ ਜਿਹੇ ਮੈਥਡ ਦੇ ਨਾਲ। ਸੋ ਕਰਨਾ ਜੀ ਤੁਸੀਂ ਸਾਰਿਆਂ ਨੇ, ਠੀਕ ਹੈ। ਤੇ ਕਰਕੇ ਮੈਨੂੰ ਤੁਸੀਂ ਨਾਲ ਦੀ ਨਾਲ ਹੀ ਅਪਡੇਟ ਦੇਈ ਜਾਣਾ ਹੈ। ਜਿਹਨੂੰ ਇੱਕ ਵਾਰੀ 'ਚ ਫਰਕ ਪਵੇ ਉਹ ਵੀ, ਤੇ ਜਿਹਨੂੰ 3 ਦਿਨ ਲਾ ਕੇ, 2 ਦਿਨ ਲਾ ਕੇ ਫਰਕ ਪਵੇ ਉਹ ਵੀ, ਠੀਕ ਹੈ। ਤੇ ਫਿਰ ਉਸ ਤੋਂ ਬਾਅਦ ਹੁਣ ਜਦੋਂ ਆਪਾਂ ਇੱਕ ਹਫ਼ਤਾ ਆਪਾਂ ਲਗਾਤਾਰ ਕਰਨਾ ਹੈ, ਉਸ ਤੋਂ ਬਾਅਦ ਤੁਸੀਂ ਆਪਣੀ ਰਿਕੁਆਇਰਮੈਂਟ ਅਨੁਸਾਰ ਹਫ਼ਤੇ 'ਚ ਦੋ ਵਾਰੀ ਕਰ ਲਓ, ਹਫ਼ਤੇ 'ਚ ਇੱਕ ਦਿਨ ਛੱਡ ਕੇ ਕਰ ਲਓ। ਜਿਹਨੂੰ ਐਂ ਲੱਗਦਾ ਕਿ ਮੈਨੂੰ ਹਫ਼ਤੇ 'ਚ ਦੋ ਵਾਰੀ ਸਫੀਸ਼ੀਐਂਟ ਆ, ਦੋ ਵਾਰੀ ਕਰ ਲਓ। ਜਿਹਨੂੰ ਹਫ਼ਤੇ ਬਾਅਦ ਸਫੀਸ਼ੀਐਂਟ ਲੱਗਦਾ, ਹਫ਼ਤੇ ਬਾਅਦ ਕਰ ਲਓ, ਪਰ ਕਰਦੇ ਰਹੋ ਤੇ ਆਊਟਪੁੱਟ ਬਹੁਤ ਵਧੀਆ ਹੈ, ਠੀਕ ਹੈ। ਢਿੱਲੀ ਸਕਿਨ ਜਿਹੜੀ ਉਹ ਟਾਈਟ ਹੋ ਜੂਗੀ, ਬ੍ਰਾਈਟਨੈਸ ਆ ਜੂਗੀ, ਰੰਗ ਸਾਫ਼ ਹੋ ਜੂਗਾ, ਛਾਈਆਂ ਝੁਰੜੀਆਂ ਜਿਹੜਾ ਕਾਫੀ ਸਾਰੀਆਂ ਸਾਡੀਆਂ ਜਿਹੜੀਆਂ ਪ੍ਰੋਬਲਮਸ ਸਾਰੀਆਂ ਠੀਕ ਹੋ ਜਾਣਗੀਆਂ। ਬਾਕੀ ਤੁਸੀਂ ਆਪਣੀ ਕੋਈ ਵੀ ਹੋਰ ਸਵਾਲ ਹੈ, ਹਾਂ, ਇੰਨਾ ਕੁ ਸਵਾਲ ਜ਼ਰੂਰ ਆਉਂਦਾ ਹੁੰਦਾ ਤੁਹਾਡਾ ਵੀ ਛੋਟੀ ਉਮਰ 'ਚ ਵੀ ਕਰ ਸਕਦੇ ਆ। ਹਾਂਜੀ, ਕਰ ਸਕਦੇ ਹੋ। 14-15 ਸਾਲ ਦੇ ਵੀ ਬੱਚੇ ਹੈਗੇ ਆ ਤੇ ਜੇ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਇਸ਼ੂਜ਼ ਹੈਗੇ ਨੇ ਤਾਂ ਉਹ ਲਾ ਸਕਦੇ ਨੇ, ਕਿਉਂਕਿ ਦੋਵੇਂ ਚੀਜ਼ਾਂ ਨੈਚੁਰਲ ਹੈ। ਕੋਈ ਆਪਾਂ ਸਕਿਨ ਦੀ ਖਿੱਚ ਧੂਹ ਨਹੀਂ ਕੀਤੀ, ਕੁਝ ਨਹੀਂ ਕੀਤਾਗਾ, ਸਿੰਪਲ ਸੀ ਸਾਰਾ ਬਿਲਕੁਲ, ਠੀਕ ਹੈ। ਸੋ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ ਤੇ ਤੁਸੀਂ ਆਪਣੇ ਅਪਡੇਟਸ ਦਿੰਦੇ ਰਹੋ ਤੇ ਮੈਂ ਹੁਣ ਤਿਆਰ ਹੋ ਕੇ ਜਾਣਾ ਹੈ ਤੇ ਮਿਲਾਂਗੇ ਅਗਲੀ ਵੀਡੀਓ 'ਚ। ਖੁਸ਼ ਰਹੋ, ਆਸੇ ਪਾਸੇ ਵਾਲਿਆਂ ਨੂੰ ਖੁਸ਼ ਰੱਖੋ ਤੇ Enjoy ਕਰਦੇ ਰਹੋ।